ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 355 ਤੋਂ ਲੈ ਕੇ 356 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪਹਿਲਾ। ਕਾਇਆ ਬ੍ਰਹਮਾ ਮਨ ਹੈ ਧੋਤੀ, ਗਿਆਨ ਜਨੇਊ ਧਿਆਨ ਕੁਸ ਪਾਤੀ। ਹਰ ਨਾਮਾ ਜਸ ਜਾਚੋ ਨਾਉ, ਗੁਰ ਪ੍ਰਸਾਦੀ ਬ੍ਰਹਮ ਸਮਾਓ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਸਰੀਰ ਨੂੰ ਵਿਕਾਰਾਂ ਤੋਂ ਰਹਿਤ ਬਣਾ ਲਿਆ ਹੈ, ਉਹੀ ਉੱਚੀ ਜਾਤੀ ਦਾ ਬ੍ਰਾਹਮਣ ਬਣ ਗਿਆ ਹੈ ਤੇ ਉਹਦਾ ਪਵਿੱਤਰ ਮਨ ਉਹਦੀ ਧੋਤੀ ਹੈ। ਫਿਰ ਕਹਿੰਦੇ ਜਿਹੜਾ ਹੈ ਜਨੇਊ ਹੈ, ਜਿਹੜਾ ਉਹਨੇ ਗਿਆਨ ਇਕੱਠਾ ਕੀਤਾ ਹੈ, ਇਹ ਉਹਦਾ ਜਨੇਊ ਹੈ। ਤੇ ਜਿਹੜੀ ਉਹਦੀ ਕੁਸਿਆ ਹੈ, ਜਿਵੇਂ ਕੁਸਿਆ ਇਕੱਠੀ ਕਰਦੇ ਨਾ ਬ੍ਰਾਹਮਣ, ਤੇ ਉਹ ਕਹਿੰਦੇ ਧਿਆਨ ਲਗਾਉਣਾ, ਇਹ ਉਹਦੀ ਕੁਸਿਆ ਹੈ। ਹਰ ਨਾਮਾ ਜਸ ਜਾਚੋ ਨਾਉ, ਕਹਿੰਦੇ ਮੈਂ ਤੇ ਪਰਮਾਤਮਾ ਪਾਸੋਂ ਹਮੇਸ਼ਾ ਪਰਮਾਤਮਾ ਦੇ ਨਾਮ ਦੀ ਉਹ ਦਕਸ਼ਣਾ ਮੰਗਦਾ ਹਾਂ। ਗੁਰ ਪ੍ਰਸਾਦੀ ਬ੍ਰਹਮ ਸਮਾਓ, ਕਹਿੰਦੇ ਇਸ ਤਰ੍ਹਾਂ ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਇਆ ਜਾਂਦਾ ਹੈ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ ਰਹਾਓ। ਕਹਿੰਦੇ ਪਾਂਡੇ ਇਸ ਤਰ੍ਹਾਂ ਬ੍ਰਹਮ ਦੀ ਵਿਚਾਰ ਕਰ, ਕਹਿੰਦੇ ਉਹਦਾ ਨਾਮ ਜਪਿਆਂ ਹੀ ਸੁੱਚ ਆਉਣੀ ਹੈ ਤੇ ਨਾਮ ਪੜ੍ਹਿਆਂ ਹੀ ਕਹਿੰਦੇ ਚੰਗਾ ਆਚਰਣ ਬਣਨਾ ਹੈ, ਉਹਦਾ ਨਾਮ ਹੀ ਸਿਮਰਨਾ ਹੈ। ਕਹਿੰਦੇ ਇਸ ਤਰ੍ਹਾਂ ਦੀ ਆਪਣੀ ਬ੍ਰਹਮ ਦੀ ਵਿਚਾਰ ਬਣਾ ਕਿ ਉਹਦਾ ਨਾਮ ਜਪ। ਰਹਾਓ। ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਧੋਤੀ ਟਿੱਕਾ ਨਾਮ ਸਮਾਲ। ਐਥੇ ਓਥੇ ਨਿਬਹੀ ਨਾਲ, ਵਿਣ ਨਾਵੈ ਹੋਰ ਕਰਮ ਨ ਪਾਲ। ਕਹਿੰਦੇ ਜਿਹੜਾ ਤੁਸੀਂ ਬਾਹਰ ਜਨੇਊ ਪਾਉਣ ਲਈ ਕਹਿੰਦੇ ਹੋ, ਉਹ ਤਾਂ ਜਨੇਊ ਕਹਿੰਦੇ ਉਦੋਂ ਤੱਕ ਹੀ ਹੈ ਜਦੋਂ ਤੱਕ ਸਰੀਰ ਵਿੱਚ ਜੋਤ ਹੈ। ਜਦੋਂ ਜੋਤ ਚਲੀ ਗਈ ਕਹਿੰਦੇ ਫਿਰ ਉਹ ਜਨੇਊ ਕਿਹੜੇ ਕੰਮ।
ਕਹਿੰਦੇ ਪਰਮਾਤਮਾ ਦਾ ਨਾਮ ਸਿਮਰਨਾ, ਇਹਨੂੰ ਹੀ ਕਹਿੰਦੇ ਤੂੰ ਧੋਤੀ ਤੇ ਟਿੱਕਾ ਸਮਝ। ਤੇ ਕਹਿੰਦੇ ਜਿਹੜਾ ਇਹ ਜਨੇਊ ਆ, ਜੋ ਪਰਮਾਤਮਾ ਦੇ ਨਾਮ ਸਿਮਰਨ ਵਾਲਾ, ਕਹਿੰਦੇ ਇਹ ਇੱਥੇ ਲੋਕ ਵਿੱਚ ਵੀ ਨਾਲ ਰਹਿੰਦਾ ਤੇ ਪਰਲੋਕ ਵਿੱਚ ਵੀ। ਜਿਹੜਾ ਬਾਹਰਲਾ ਜਨੇਊ ਆ, ਉਹ ਤਾਂ ਫਿਰ ਕਹਿੰਦੇ ਇੱਥੇ ਹੀ ਰਹਿ ਜਾਂਦਾ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕਹਿੰਦੇ ਧਾਰਮਿਕ ਪਖੰਡਾਂ ਵਾਲੇ ਕੰਮ ਕਰਨੇ ਛੱਡ ਦੇਵੋ। ਪੂਜਾ ਪ੍ਰੇਮ ਮਾਇਆ ਪਰ ਜਾਲ, ਏਕੋ ਵੇਖੋ ਅਵਰ ਨ ਭਾਲ। ਕਹਿੰਦੇ ਜਿਹੜੀ ਹੈਗੀ ਆ ਮਾਇਆ, ਕਹਿੰਦੇ ਇਹਦਾ ਮੋਹ ਜਾਲ ਦੇਣਾ, ਮਾਇਆ ਦਾ ਪ੍ਰੇਮ ਆਪਣੇ ਅੰਦਰ ਖਤਮ ਕਰ ਦੇਣਾ, ਇਹੀ ਕਹਿੰਦੇ ਪੂਜਾ ਕਰਨੀ ਆ। ਕਹਿੰਦੇ ਇੱਕ ਪਰਮਾਤਮਾ ਦੀ ਪੂਜਾ ਕਰੋ, ਹੋਰ ਦੇਵੀ ਦੇਵਤੇ ਨਾ ਲੱਭਦੇ ਫਿਰੋ। ਚੀਨੈ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਕਹਿੰਦੇ ਜੋ ਆਪਣੇ ਅੰਤਰ ਆਤਮੇ ਨੂੰ ਪਹਿਚਾਣ ਲੈਂਦੇ ਨੇ ਤੇ ਉਸ ਪਰਮਾਤਮਾ ਦਾ ਕਹਿੰਦੇ ਜਿਹੜਾ ਨਾਮ ਸਿਮਰਨਾ, ਇਹੀ ਕਹਿੰਦੇ ਪਾਠ ਪੜ੍ਹਨਾ ਤੇ ਵਿਚਾਰਾਂ ਕਰਨੀਆਂ ਨੇ। ਜਦੋਂ ਕਹਿੰਦੇ ਆਪੇ ਆਪਣੇ ਅੰਦਰੋਂ ਆਪੇ ਨੂੰ ਪਹਿਚਾਣ ਲਓਗੇ, ਕਹਿੰਦੇ ਇਹ 10ਵੇਂ ਦੁਆਰ ਵਿੱਚ ਪਹੁੰਚਣ ਵਾਲੀ ਗੱਲ ਹੈ। ਭੋਜਨ ਭਾਉ ਭਰਮ ਭਉ ਭਾਗੈ, ਪਾਹਰੂਆ ਸ਼ਬ ਚੋਰ ਨ ਲਾਗੈ। ਕਹਿੰਦੇ ਜਿਹੜਾ ਪਰਮਾਤਮਾ ਨੂੰ ਪ੍ਰੇਮ ਕਰਨਾ, ਇਹੀ ਕਹਿੰਦੇ ਜੋ ਤੁਸੀਂ ਦੇਵੀ ਦੇਵਤਿਆਂ ਨੂੰ ਭੋਜਨ ਲਵਾਉਂਦੇ ਹੋ ਨਾ, ਉਹ ਹੈ ਪਰਮਾਤਮਾ ਦੇ ਨਾਲ ਪ੍ਰੇਮ ਪਾਉਣਾ ਤੇ ਇਹਦੇ ਨਾਲ ਸਾਰੇ ਅੰਦਰੋਂ ਭਰਮ ਖਤਮ ਹੋ ਜਾਂਦੇ ਨੇ। ਕਹਿੰਦੇ ਜੇ ਉਸ ਪਰਮਾਤਮਾ ਦਾ ਤੇਜ ਪ੍ਰਕਾਸ਼ ਨੂੰ ਆਪਣੇ ਅੰਦਰ ਕਹਿੰਦੇ ਅਨੁਭਵ ਕਰ ਲੈਂਦੇ ਹੋ, ਫਿਰ ਤੁਹਾਨੂੰ ਕਹਿੰਦੇ ਇਹ ਕਾਮ, ਕ੍ਰੋਧ, ਲੋਭ, ਹੰਕਾਰ ਇਹ ਚੋਰ ਨਹੀਂ ਠੱਗਦੇ। ਕਹਿੰਦੇ ਤਿਲਕ ਲਿਲਾਟ ਜਾਣੈ ਪ੍ਰਭ ਏਕ, ਬੂਝੈ ਬ੍ਰਹਮ ਅੰਤਰ ਵਿਵੇਕ। ਕਹਿੰਦੇ ਉਸ ਪਰਮਾਤਮਾ ਨੂੰ ਹਰ ਇੱਕ ਜਗ੍ਹਾ ਤੇ ਵਿਆਪਕ ਦੇਖ ਲੈਣਾ, ਕਹਿੰਦੇ ਇਹੀ ਤਿਲਕ ਲਗਾਉਣਾ ਹੈ। ਫਿਰ ਕਹਿੰਦੇ ਜੋ ਜੀਵ ਆਪਣੇ ਅੰਤਰ ਪਰਮਾਤਮਾ ਨੂੰ ਸਮਝਦੇ ਨੇ ਕਿ ਸਾਡੇ ਅੰਦਰ ਪਰਮਾਤਮਾ ਹੈ, ਉਹਨਾਂ ਨੂੰ ਕਹਿੰਦੇ ਚੰਗੇ ਮਾੜੇ ਦੀ ਪਰਖ ਪਤਾ ਲੱਗਣ ਲੱਗ ਜਾਂਦੀ ਹੈ, ਉਹਨਾਂ ਦੀ ਬੁੱਧੀ ਵਿਵੇਕ ਹੋ ਜਾਂਦੀ ਹੈ। ਆਚਾਰੀ ਨਹੀਂ ਜੀਤਿਆ ਜਾਏ, ਪਾਠ ਪੜੈ ਨਹੀਂ ਕੀਮਤ ਪਾਏ।
ਕਹਿੰਦੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਧਾਰਮਿਕ ਕੰਮ ਕਰਨੇ ਨੇ, ਉਹਨਾਂ ਦੇ ਨਾਲ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਕਹਿੰਦੇ ਸਿਰਫ ਜੇ ਤੁਸੀਂ ਵੇਦਾਂ ਦਾ ਪਾਠ ਹੀ ਕਰਦੇ ਹੋ ਤਾਂ ਤੁਸੀਂ ਪਰਮਾਤਮਾ ਦੀ ਕੀਮਤ ਨਹੀਂ ਪਾ ਸਕਦੇ। ਅਸ਼ਟ ਦਸੀ ਚਹੁ ਭੇਦ ਨ ਪਾਇਆ, ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਕਹਿੰਦੇ 18 ਪੁਰਾਣਾਂ ਨੇ ਤੇ 4 ਵੇਦਾਂ ਨੇ ਵੀ ਉਸ ਪਰਮਾਤਮਾ ਦਾ ਭੇਦ ਨਹੀਂ ਪਾਇਆ। ਨਾਨਕ ਜੀ ਕਹਿੰਦੇ ਨੇ ਸਤਿਗੁਰ ਦੀ ਸ਼ਰਨ ਪਿਆਂ ਸਤਿਗੁਰ ਨੇ ਹੀ ਪਰਮਾਤਮਾ ਦਾ ਅਨੁਭਵ ਕਰਾਇਆ ਹੈ। ਆਸਾ ਮਹੱਲਾ ਪਹਿਲਾ। ਸੇਵਕ ਦਾਸ ਭਗਤ ਜਨ ਸੋਈ, ਠਾਕੁਰ ਕਾ ਦਾਸ ਗੁਰਮੁਖ ਹੋਈ। ਕਹਿੰਦੇ ਉਸ ਪਰਮਾਤਮਾ ਦਾ ਸੇਵਕ, ਦਾਸ, ਭਗਤ ਉਹੀ ਆ ਜੋ ਗੁਰੂ ਦੇ ਸਨਮੁਖ ਹੋ ਕੇ ਉਹਦੇ ਨਾਮ ਨੂੰ ਸਿਮਰਦਾ ਹੈ। ਜਿਨ ਸਿਰ ਸਾਜੀ ਤਿਨ ਫੁਨ ਗੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ। ਉਹ ਪਰਮਾਤਮਾ ਜਿਸ ਇਸ ਸ੍ਰਿਸ਼ਟੀ ਨੂੰ ਪੈਦਾ ਵੀ ਕਰਦਾ ਹੈ ਤੇ ਇਹਦਾ ਅੰਤ ਵੀ ਉਹੀ ਕਰਦਾ ਹੈ। ਸਾਚ ਨਾਮ ਗੁਰ ਸ਼ਬਦ ਵਿਚਾਰ, ਗੁਰਮੁਖ ਸਾਚੇ ਸਾਚੈ ਦਰਬਾਰ ਰਹਾਉ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਉਸ ਸੱਚੇ ਦਾ ਨਾਮ ਜਪਦੇ ਨੇ, ਗੁਰੂ ਦੇ ਸਨਮੁਖ ਰਹਿੰਦੇ ਨੇ, ਉਹੀ ਸੱਚੇ ਨੇ ਤੇ ਉਹ ਉਹਦੇ ਦਰਬਾਰ ਵਿੱਚ ਵੀ ਸੱਚੇ ਹੀ ਜਾਣੇ ਜਾਂਦੇ ਨੇ, ਉਸ ਸੱਚੇ ਦੇ ਦਰਬਾਰ ਵਿੱਚ। ਸੱਚਾ ਅਰਜ ਸੱਚੀ ਅਰਦਾਸ, ਮਹਿਲੀਂ ਖਸਮ ਸੁਣੇ ਸਾਬਾਸ। ਕਹਿੰਦੇ ਜਿਹੜੀ ਅਰਦਾਸ ਗੁਰੂ ਦੇ ਸਨਮੁਖ ਹੋ ਕੇ ਕੀਤੀ ਜਾਂਦੀ ਆ, ਉਹ ਸੱਚੀ ਅਰਦਾਸ ਆ। ਉਹਨੂੰ ਕਹਿੰਦੇ ਪਰਮਾਤਮਾ ਆਪਣੇ ਮਹਿਲਾਂ ਵਿੱਚ ਸੁਣਦਾ ਤੇ ਜੀਵ ਨੂੰ ਸ਼ਾਬਾਸ਼ ਦਿੰਦਾ, ਵਡਿਆਈ ਦਿੰਦਾ। ਸੱਚੈ ਤਖਤ ਬੁਲਾਵੈ ਸੋਏ, ਦੇ ਵਡਿਆਈ ਕਰੇ ਸੋ ਹੋਏ। ਕਹਿੰਦੇ ਆਪਣੇ ਸੱਚੇ ਤਖਤ ਤੇ ਵੀ ਉਸ ਜੀਵ ਨੂੰ ਹੀ ਬੁਲਾਵਾ ਦਿੰਦਾ ਜੋ ਗੁਰੂ ਦੇ ਸਨਮੁਖ ਹੋ ਕੇ ਉਹਦੀ ਸੇਵਾ ਭਗਤੀ ਕਰਦੇ ਨੇ, ਤੇ ਵਡਿਆਈ ਵੀ ਪਰਮਾਤਮਾ ਆਪ ਹੀ ਦਿੰਦਾ ਜਿਹਨੂੰ ਦੇਵੇ। ਤੇਰਾ ਤਾਣ ਤੂੰ ਹੈ ਦੀਵਾਨ, ਗੁਰ ਕਾ ਸ਼ਬਦ ਸੱਚ ਨਿਸ਼ਾਨ। ਕਹਿੰਦੇ ਹੇ ਪਰਮਾਤਮਾ ਜੀ, ਸਾਨੂੰ ਤੇਰਾ ਹੀ ਬਲ ਆ, ਤੇਰਾ ਹੀ ਆਸਰਾ। ਕਹਿੰਦੇ ਜਿਸ ਜੀਵ ਦੇ ਕੋਲ ਕਹਿੰਦੇ ਤੇਰੇ ਨਾਮ ਦਾ ਸੱਚਾ ਪਰਵਾਨਾ ਹੈ, ਮਤਲਬ ਇੱਕ ਤਰ੍ਹਾਂ ਦੀ ਜਿੱਦਾਂ ਕਹਿੰਦੇ ਨੇ ਵੀ ਟਿਕਟ ਲਈ ਹੋਈ ਆ ਤੇਰੇ ਨਾਮ ਦੀ, ਵੀ ਉਹ ਫਿਰ ਉਹਦੇ ਆਸਰੇ ਤੇ ਕਹਿੰਦੇ ਆਪਣਾ ਜੀਵਨ ਕੱਢਦੇ ਨੇ।
ਮੰਨੇ ਹੁਕਮ ਸੋ ਪ੍ਰਗਟ ਜਾਏ, ਸੱਚ ਨਿਸਾਣੈ ਠਾਕ ਨ ਪਾਏ। ਕਹਿੰਦੇ ਜਿਹੜੇ ਉਸ ਪਰਮਾਤਮਾ ਦੀ ਰਜ਼ਾ ਨੂੰ ਮੰਨਦੇ ਨੇ, ਉਹ ਇਸ ਸੰਸਾਰ ਵਿੱਚ ਪ੍ਰਗਟ ਹੋ ਜਾਂਦੇ ਨੇ। ਫਿਰ ਦੂਜਾ ਕਹਿੰਦੇ ਉਹਦੇ ਨਾਮ ਦਾ ਉਹਨਾਂ ਦੇ ਕੋਲੋਂ ਟਿਕਟ ਹੁੰਦੀ ਆ, ਉਹਦੇ ਕਰਕੇ ਉਹਨਾਂ ਦੇ ਰਸਤੇ ਦੇ ਵਿੱਚ ਕੋਈ ਰੁਕਾਵਟ ਨਹੀਂ ਆ ਸਕਦੀ, ਉਹ ਪਰਮਾਤਮਾ ਦੇ ਦਰ 'ਤੇ ਪਹੁੰਚਦੇ ਆ। ਪੰਡਤ ਪੜੈ ਵਖਾਣੈ ਵੇਦ, ਅੰਤਰ ਵਸਤ ਨ ਜਾਣੈ ਭੇਦ। ਗੁਰ ਬਿਨ ਸੋਝੀ ਬੂਝ ਨ ਹੋਏ, ਸਾਚਾ ਰਵ ਰਹਿਆ ਪ੍ਰਭ ਸੋਏ। ਕਹਿੰਦੇ ਪੰਡਤ ਲੋਕੀ ਵੇਦ ਪੜ੍ਹਦੇ ਨੇ, ਦੂਜਿਆਂ ਨੂੰ ਸੁਣਾਉਂਦੇ ਨੇ, ਪਰ ਜੋ ਅੰਦਰ ਸਾਡੇ ਵਸਤ ਹੈ, ਜੋ ਅਸਲ 'ਚ ਜੋ ਪਰਮਾਤਮਾ ਦੀ ਅੰਦਰ ਅਨੁਭਵਤਾ ਹੈ, ਉਹ ਪੰਡਤ ਨੂੰ ਨਹੀਂ ਹੈ। ਕਹਿੰਦੇ ਗੁਰੂ ਦੇ ਦਰ 'ਤੇ ਜਾਏ ਤੋਂ ਬਿਨਾਂ ਇਹ ਸੋਝੀ ਹੁੰਦੀ ਵੀ ਨਹੀਂ। ਇਹ ਸੋਝੀ ਗੁਰੂ ਦੇ ਦਰ ਤੋਂ ਹੀ ਹੁੰਦੀ ਹੈ ਕਿ ਉਹ ਪਰਮਾਤਮਾ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਕਿਆ ਹਉ ਆਖਾਂ ਆਖ ਵਖਾਣੀ, ਤੂੰ ਆਪੇ ਜਾਣੈ ਸਰਬ ਵਿਡਾਣੀ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਇਹ ਕੀ ਦੱਸ ਸਕਦਾ ਕਿ ਕੋਈ ਜੀਵ ਗੁਰੂ ਦੇ ਸਨਮੁਖ ਹੈ ਜਾਂ ਨਹੀਂ। ਕਹਿੰਦੇ ਤੂੰ ਸਭ ਨੂੰ ਜਾਣਨ ਵਾਲਾ ਹੈ, ਸਭ ਦੇ ਅੰਦਰ ਦੀ ਜਾਣਨ ਵਾਲਾ ਹੈ। ਨਾਨਕ ਏਕੋ ਦਰ ਦੀਵਾਨ, ਗੁਰਮੁਖ ਸਾਚ ਤਹਾ ਗੁਦਰਾਣ। ਨਾਨਕ ਜੀ ਕਹਿੰਦੇ ਨੇ ਸਾਡੇ ਲਈ ਤਾਂ ਇੱਕ ਪਰਮਾਤਮਾ ਦਾ ਦਰ ਹੀ ਆਸਰਾ ਹੈ, ਜਿੱਥੇ ਗੁਰੂ ਦੇ ਸਨਮੁਖ ਰਹਿ ਕੇ ਜੀਵ ਪਰਮਾਤਮਾ ਦੇ ਆਸਰੇ ਰਹਿ ਕੇ ਉਹਦਾ ਨਾਮ ਸਿਮਰਦਾ। ਆਸਾ ਮਹੱਲਾ ਪਹਿਲਾ। ਕਾਚੀ ਗਾਗਰ ਦੇਹ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁੱਤਰ ਕਿਉ ਤਰੀਐ, ਬਿਨ ਹਰ ਗੁਰ ਪਾਰ ਨ ਪਾਈ। ਕਹਿੰਦੇ ਜਿਸ ਤਰ੍ਹਾਂ ਕੱਚਾ ਘੜਾ ਹੁੰਦਾ, ਉਸ ਤਰ੍ਹਾਂ ਕਹਿੰਦੇ ਸਾਡਾ ਸਰੀਰ ਆ। ਕੱਚਾ ਘੜਾ ਕਹਿੰਦੇ ਪਾਣੀ ਦੇ ਵਿੱਚ ਪੈਦਾ ਹੁੰਦਾ, ਪਾਣੀ ਵਿੱਚ ਕਹਿੰਦੇ ਉਵੇਂ ਗਲ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਇਹ ਜਗਤ ਹੈ, ਇਹ ਵਿਕਾਰਾਂ ਦਾ ਸਮੁੰਦਰ ਹੈ, ਸਾਡਾ ਜਿਹੜਾ ਸਰੀਰ ਹੈ ਕੱਚੀ ਗਾਗਰ ਹੈ। ਕਹਿੰਦੇ ਇਹ ਉਹਦੇ ਵਿੱਚ ਵਿਕਾਰਾਂ ਦੇ ਵਿੱਚ ਗਲਤਾਨ ਹੈ ਤੇ ਗਲ ਸੜ ਰਹੀ ਹੈ। ਕਹਿੰਦੇ ਗੁਰੂ ਤੋਂ ਬਿਨਾਂ ਤੇ ਪਰਮੇਸ਼ਰ ਤੋਂ ਬਿਨਾਂ ਇਹ ਪਾਰ ਨਹੀਂ ਪਾ ਸਕਦੀ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨ ਕੋਇ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸੇ ਜਿਸ ਨਦਰ ਕਰੇ। ਰਹਾਉ। ਕਹਿੰਦੇ ਹੇ ਪਰਮਾਤਮਾ ਜੀ, ਹੇ ਮੇਰੇ ਪਰਮੇਸ਼ਰ ਜੀ, ਕਹਿੰਦੇ ਤੁਹਾਡੇ ਤੋਂ ਬਿਨਾਂ ਸਾਡੀ ਰੱਖਿਆ ਕਰਨ ਵਾਲਾ ਕੋਈ ਨਹੀਂ। ਕਹਿੰਦੇ ਸਾਰੇ ਜੀਵਾਂ ਵਿੱਚ ਅਲੱਗ-ਅਲੱਗ ਰੂਪਾਂ ਵਿੱਚ, ਰੰਗਾਂ ਵਿੱਚ ਤੂੰ ਹੀ ਵਿਆਪਕ ਹੈ। ਕਹਿੰਦੇ ਜਿਹਨੂੰ ਤੂੰ ਬਖਸ਼ਦਾ ਹੈ, ਜਿਹਦੇ ਤੇ ਮਿਹਰ ਕਰਦਾ ਹੈ, ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਸਾਸ ਬੁਰੀ ਘਰ ਵਾਸ ਨ ਦੇਵੈ, ਪਿਰ ਸਿਉ ਮਿਲਨ ਨ ਦੇ ਬੁਰੀ। ਸਖੀ ਸਾਜਨੀ ਕੇ ਹਉ ਚਰਨ ਸਰੇਵੋ, ਹਰ ਗੁਰ ਕਿਰਪਾ ਤੇ ਨਦਰ ਧਰੀ। ਕਹਿੰਦੇ ਮੇਰੇ ਹਿਰਦੇ ਵਿੱਚ ਪਰਮਾਤਮਾ ਪਤੀ ਪਰਮੇਸ਼ਰ ਹੈ, ਪਰ ਕਹਿੰਦੇ ਮੇਰੀ ਸੱਸ ਮਾਇਆ ਬੁਰੀ ਹੈ। ਕਹਿੰਦੇ ਉਹ ਮੈਨੂੰ ਮੇਰੇ ਹਿਰਦੇ ਘਰ ਵਿੱਚ ਹੀ ਮੇਰੇ ਪਤੀ ਪਰਮੇਸ਼ਰ ਨੂੰ ਮਿਲਣ ਨਹੀਂ ਦਿੰਦੀ, ਮੈਨੂੰ ਆਪਣੇ ਵਿੱਚ ਉਲਝਾਇਆ ਹੈ। ਫਿਰ ਕਹਿੰਦੇ ਮੈਂ ਕਹਿੰਦੇ ਕੀ ਹੁਣ ਚਾਹੁੰਦਾ, ਸਖੀ ਸਾਜਨੀ ਕੇ ਹਉ ਚਰਨ ਸਰੇਵੋ, ਹਰ ਗੁਰ ਕਿਰਪਾ ਤੇ ਨਦਰ ਧਰੀ। ਕਹਿੰਦੇ ਹੁਣ ਮੈਂ ਆਪਣੀਆਂ ਸਤਸੰਗੀ ਸਹੇਲੀਆਂ ਦੇ ਚਰਨ ਸਰੇਵਦਾ ਕਿ ਉਹ ਮੈਨੂੰ ਸਤ ਸੰਗਤ ਦੇ ਵਿੱਚ ਗੁਰੂ ਨਾਲ ਮਿਲਾਉਣ। ਫਿਰ ਗੁਰੂ ਦੇ ਕਿਰਪਾ ਕਰਨ ਤੇ ਮੇਰੇ ਪਤੀ ਨੇ ਮੇਰੇ ਤੇ ਮਿਹਰ ਕਰਨੀ ਆ, ਪਤੀ ਪਰਮੇਸ਼ਰ ਨੇ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨ ਅਵਰ ਕੋਈ। ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਦੁਖ ਸੁਖ ਦੇਵੈ ਕਰੈ ਸੋਈ। ਕਹਿੰਦੇ ਮੈਂ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਦੇਖਿਆ, ਹੇ ਪਰਮੇਸ਼ਰ ਜੀ, ਤੇਰੇ ਵਰਗਾ ਮਿੱਤਰ ਹੋਰ ਕੋਈ ਨਹੀਂ ਹੈ। ਕਹਿੰਦੇ ਦੁੱਖ ਸੇ ਦੇਵੇਂ, ਸੁੱਖ ਦੇਵੇਂ, ਜੋ ਵੀ ਦੇਵੇਂ, ਜਿਵੇਂ ਵੀ ਤੈਨੂੰ ਚੰਗਾ ਲੱਗਦਾ, ਉਵੇਂ ਹੀ ਆਪਣੀ ਮਿਹਰ ਦੇ ਹੇਠਾਂ ਮੈਨੂੰ ਰੱਖ। ਆਸਾ ਮਨਸਾ ਦੋਊ ਬਿਨਾਸਤ, ਤ੍ਰਿਗੁਣ ਆਸ ਨਿਰਾਸ ਭਈ। ਤੁਰੀਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਕਹਿੰਦੇ ਹੁਣ ਜਦੋਂ ਗੁਰੂ ਦੇ ਸਨਮੁਖ ਹੋ ਕੇ ਸੰਤਾਂ ਦੀ ਕਹਿੰਦੇ ਓਟ ਲਈ ਆ, ਮੇਰੇ ਅੰਦਰੋਂ ਆਸਾ ਮਨਸਾ ਸਭ ਖਤਮ ਹੋ ਗਈਆਂ ਨੇ। ਜਿਹੜੇ ਮਾਇਆ ਦੇ ਤਿੰਨ ਗੁਣਾਂ ਦੀਆਂ ਆਸਾਂ ਉਹ ਵੀ ਖਤਮ ਹੋ ਗਈਆਂ ਨੇ। ਕਹਿੰਦੇ ਹੁਣ ਗੁਰੂ ਦੇ ਸਨਮੁਖ ਹੋ ਕੇ ਮੈਂ ਤੁਰੀਆ ਅਵਸਥਾ 'ਚ, ਸਭ ਤੋਂ ਉੱਚੀ ਅਵਸਥਾ 'ਚ ਪਹੁੰਚ ਗਿਆ, ਜਿੱਥੇ ਮੈਨੂੰ ਕੋਈ ਦੁੱਖ ਸੁੱਖ ਨਹੀਂ ਪਾਉਂਦਾ, ਮੈਨੂੰ ਮਾਇਆ ਦੇ ਤਿੰਨੇ ਗੁਣ ਨਹੀਂ ਪਾਉਂਦੇ, ਕੋਈ ਆਸਾ ਮਨਸਾ ਨਹੀਂ ਪਾਉਂਦੀਆਂ ਮੈਨੂੰ।
ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਭੇਵਾ। ਨਾਨਕ RAM ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਕਹਿੰਦੇ ਜਿਸ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਪ੍ਰਗਟ ਹੈ, ਉਦੋਂ ਸਾਰੇ ਗਿਆਨ ਧਿਆਨ ਸਭ ਜਪ ਤਪ ਇਹਦੇ ਵਿੱਚ ਆ ਜਾਂਦੇ ਨੇ। ਕਹਿੰਦੇ ਨਾਨਕ RAM ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਮਨ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ, ਉਹ ਗੁਰੂ ਦੀ ਮੱਤ ਤੇ ਚੱਲ ਕੇ ਪਰਮਾਤਮਾ ਦੀ ਅਡੋਲਤਾ ਵਿੱਚ ਸੇਵਾ ਕਰਦਾ ਹੈ, ਪਰਮਾਤਮਾ ਦੀ ਸੇਵਾ ਭਗਤੀ ਕਰਦਾ ਹੈ। ਆਸਾ ਮਹੱਲਾ ਪਹਿਲਾ ਪੰਚ ਪਦੇ। ਮੋਹ ਕੁਟੰਬ ਮੋਹ ਸਭ ਕਾਰ, ਮੋਹ ਤੁਮ ਤਜੋ ਸਗਲ ਵੇਕਾਰ। ਕਹਿੰਦੇ ਸੰਸਾਰ ਦੇ ਵਿੱਚ ਜੀਵ ਨੂੰ ਪਰਿਵਾਰ ਦਾ ਮੋਹ ਸਭ ਤੋਂ ਵੱਡਾ, ਕਹਿੰਦੇ ਇਹ ਮੋਹ ਹੈ। ਕਹਿੰਦੇ ਇਹ ਸਾਰੇ ਜਿਹੜੇ ਮੋਹ ਵਾਲੇ ਵਿਕਾਰ ਨੇ, ਇਹ ਸਾਰੇ ਕਹਿੰਦੇ ਤੂੰ ਆਪਣੇ ਖਤਮ ਕਰ ਦੇ। ਮੋਹ ਅਰ ਭਰਮ ਤਜੋ ਤੁਮ ਵੀਰ, ਸਾਚ ਨਾਮ ਹਿਰਦੈ ਰਵੈ ਸਰੀਰ। ਰਹਾਉ। ਕਹਿੰਦੇ ਹੇ ਮੇਰੇ ਵੀਰ, ਹੇ ਸੂਰਮੇ, ਕਹਿੰਦੇ ਤੂੰ ਸਾਰੇ ਇਹ ਭਰਮ, ਕੁਟੰਬ ਦਾ ਮੋਹ, ਮਾਇਆ ਦਾ ਮੋਹ ਸਾਰੇ ਕਹਿੰਦੇ ਖਤਮ ਕਰ ਦੇ। ਕਹਿੰਦੇ ਆਪਣੇ ਅੰਦਰ ਉਸ ਪਰਮਾਤਮਾ ਦਾ ਸੱਚੇ ਦਾ ਨਾਮ ਕਹਿੰਦੇ ਜਪ। ਕਹਿੰਦੇ ਸਾਚ ਨਾਮ ਜਾ ਨਵ ਨਿਧ ਪਾਈ, ਰੋਵੇ ਪੂਤ ਨ ਕਲਪੈ ਮਾਈ। ਕਹਿੰਦੇ ਹੁਣ ਜਿਸ ਜੀਵ ਨੇ ਉਸ ਸੱਚੇ ਦਾ ਨਾਮ ਜਪਿਆ, ਸੱਚੇ ਦਾ ਨਾਮ ਜਪ ਕੇ ਨੌ ਨਿਧੀਆਂ ਸੰਸਾਰ ਦੀਆਂ, ਨੌ ਖਜ਼ਾਨੇ ਪਾ ਲਏ, ਕਹਿੰਦੇ ਹੁਣ ਕਹਿੰਦੇ ਜਿਹੜਾ ਇਹ ਮਨ ਰੂਪੀ ਪੁੱਤ ਆ, ਹੁਣ ਮਾਇਆ ਮਾਈ ਲਈ ਕਲਪਦਾ ਨਹੀਂ, ਕਿਉਂਕਿ ਹੁਣ ਉਹਨੇ ਨਾਮ ਰੂਪੀ ਧਨ ਪਾ ਲਿਆ। ਏਤ ਮੋਹਿ ਡੂਬਾ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਕਹਿੰਦੇ ਮਾਇਆ ਦਾ ਮੋਹ, ਕੁਟੰਬ ਦਾ ਮੋਹ, ਇਹਦੇ ਵਿੱਚ ਸੰਸਾਰ ਸਾਰਾ ਡੁੱਬਿਆ ਹੋਇਆ। ਕਹਿੰਦੇ ਕੋਈ ਵਿਰਲਾ ਜੋ ਗੁਰੂ ਦੇ ਸਨਮੁਖ ਹੋ ਕੇ ਇਸ ਮੋਹ ਤੋਂ ਉੱਪਰ ਉੱਠ ਕੇ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਲੈਂਦਾ ਹੈ।
ਏਤ ਮੋਹਿ ਫਿਰ ਜੂਨੀ ਪਾਹੇ, ਮੋਹਿ ਲਾਗਾ ਜਮਪੁਰ ਜਾਹੇ। ਕਹਿੰਦੇ ਇਸ ਮੋਹ ਦੇ ਕਰਕੇ ਹੀ ਜੀਵ ਫਿਰ ਦੂਜੀਆਂ ਜੂਨੀਆਂ ਵਿੱਚ ਆ ਜਾਂਦਾ, ਦੁਬਾਰਾ ਫਿਰ ਜਨਮ ਲੈਂਦਾ। ਕਹਿੰਦੇ ਇਸ ਮੋਹ ਦੇ ਕਰਕੇ ਹੀ ਕਹਿੰਦੇ ਫਿਰ ਜਮ ਦੇ ਦੇਸ਼ ਵੀ ਪਹੁੰਚਦਾ। ਗੁਰ ਦੀਖਿਆ ਲੇ ਜਪ ਤਪ ਕਮਾਹੇ, ਨਾ ਮੋਹ ਤੂਟੈ ਨਾ ਥਾਏ ਪਾਹੇ। ਕਹਿੰਦੇ ਜੇ ਉਸ ਗੁਰੂ ਤੋਂ ਕਹਿੰਦੇ ਉਪਦੇਸ਼ ਲਏ ਜੋ ਗੁਰੂ ਆਪ ਪੂਰਾ ਨਹੀਂ, ਫਿਰ ਕਹਿੰਦੇ ਜੀਵ ਦਾ ਮੋਹ ਵਾਲਾ ਜਿਹੜਾ ਇਹ ਵਿਕਾਰ ਆ ਨਹੀਂ ਟੁੱਟਦਾ, ਤੇ ਨਾ ਹੀ ਫਿਰ ਕਹਿੰਦੇ ਪਰਮਾਤਮਾ ਦੀ ਦਰਗਾਹ ਵਿੱਚ ਉਹ ਕਬੂਲ ਪੈਂਦਾ ਹੈ। ਫਿਰ ਕਿਸ ਤਰ੍ਹਾਂ ਹੁੰਦਾ? ਕਹਿੰਦੇ ਨਦਰ ਕਰੇ ਤਾਂ ਇਹ ਮੋਹ ਜਾਏ, ਨਾਨਕ ਹਰ ਸਿਉ ਰਹੇ ਸਮਾਏ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਕਿਸੇ ਜੀਵ ਤੇ ਆਪ ਮਿਹਰ ਦੀ ਨਜ਼ਰ ਕਰਦਾ ਤਾਂ ਉਸ ਦਾ ਇਹ ਮੋਹ ਰੂਪੀ ਵਿਕਾਰ ਖਤਮ ਹੁੰਦਾ, ਤਾਂ ਉਹ ਜੀਵ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜਦਾ ਹੈ, ਪਰਮਾਤਮਾ ਦਾ ਨਾਮ ਸਿਮਰਦਾ ਹੈ ਤੇ ਇਸ ਤਰ੍ਹਾਂ ਉਹ ਇਸ ਭਵਜਲ ਨੂੰ ਤਰ ਜਾਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।